The Daily India News.
ਪਏ ਸਾਰਿਆਂ ਨੂੰ ਪੈਸੇ ਨਹੀਂ ਪਏ? ਬੋਲੋ ਵੀ ਮਾਟਰ ਵਾਲੇ ਆਏ ਆ, ਰਮਦਾਸ ਵਾਲੇ ਵੀ ਆਏ ਆ, ਕਹਿੰਦੇ ਪੈ ਗਏ ਆ। ਠੀਕ ਆ। ਤੋ ਇਹ ਨਹੀਂ ਕਹਿੰਦੇ ਵੀ ਸਾਰਿਆਂ ਨੂੰ ਨਹੀਂ ਪਏ, ਹਜੇ ਵੀ ਪੰਜਾਹ ਪਚਵੰਜਾ ਪਰਸੈਂਟ ਪਏ ਆ, ਇੱਕ ਵੱਡਾ ਹਿੱਸਾ ਮੁਆਵਜ਼ਾ ਲੈਣ ਵਾਲਾ ਬਾਕੀ। ਇਹ ਐਲਾਨ ਕੀਤਾ।
ਅੱਜ ਦਾ ਇਹ ਧਰਨਾ ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਆਪਾਂ ਇਕੱਠੇ ਹੋਏ ਆ?
ਕਿਸਾਨ ਮਜ਼ਦੂਰ ਸੰਘਰਸ ਕਮੇਟੀ ਪੰਜਾਬ, ਜੌਨ ਰਮਦਾਸ, ਪ੍ਰਧਾਨ ਲਖਵਿੰਦਰ ਸਿੰਘ ਰੰਧਾਵਾ ਮੱਧੂ ਛਾਂਗਾ। ਇਹ ਵੇਖੋ ਜੀ, ਜੌਨ ਰਮਦਾਸ ਦੀ ਜਿਹੜੀ ਆ ਟੀਮ ਆ, ਇਹ ਵੇਖੋ ਜੀ ਪੁੱਜਦਾ ਕਰ ਚੁੱਕੀ ਆ। ਤੇ ਦੂਸਰੀ ਗੱਲ ਵੇਖੋ ਜੀ, ਕਹਿਣ ਦਾ ਮਤਲਬ ਕਿ ਇਹ ਅਜੇ ਕਹਿਣ ਦਾ ਮਤਲਬ ਕਿ ਅਜੇ ਸਿਰਫ ਤਿੰਨ ਟਰਾਲੀਆਂ ਹੀ ਆ, ਤਿੰਨ ਤੋਂ ਚਾਰ ਟਰਾਲੀਆਂ ਪਿੱਛੇ ਆ ਰਹੀਆਂ ਵਾ। ਤੇ ਉਸ ਤੋਂ ਇਲਾਵਾ ਵੇਖੋ ਜੀ, ਜਿਹੜਾ ਇਹਨਾਂ ਨੇ ਪੁੱਛਿਆ ਵੀ ਅੱਜ ਕਿਸ ਮਸਤਕ ਤੇ ਸੰਗਤ ਪਹੁੰਚੀ ਆ।
ਜੀ ਬਿਲਕੁਲ।
ਵੇਖੋ ਜੀ, ਪਹਿਲਾ ਤੇ ਮੁੱਦਾ ਇਹ ਆ ਕਿ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦਾ ਮੁਆਵਜ਼ਿਆਂ ਦਾ ਵੇਖੋ ਜੀ, ਉਹਨਾਂ ਨੂੰ ਕਹਿੰਦਾ ਡੰਗਰਾਂ ਦਾ, ਵੱਛਿਆਂ ਦਾ, ਘਰ ਢਹਿ ਗਏ ਨੇ, ਜ਼ਮੀਨਾਂ ਦੇ ਵੀ ਮੁਆਵਜ਼ੇ ਅਜੇ ਤੱਕ ਮਤਲਬ ਕੋਈ ਨਹੀਂ ਮਿਲਿਆ। ਵਿੱਚੋਂ ਕੁਝ ਪਰਿਵਾਰਾਂ ਨੂੰ ਮਿਲਿਆ ਕਿ ਬਾਕੀ ਜ਼ਿਆਦਾਤਰ ਕਹਿੰਦਾ ਮੈਂ ਤੀਹ ਪਰਸੈਂਟ ਮਿਲਿਆ ਤੇ ਸੱਤਰ ਪਰਸੈਂਟ ਅਜੇ ਨਹੀਂ ਮਿਲਿਆ। ਉਸ ਤੋਂ ਇਲਾਵਾ ਦੂਸਰੀ ਗੱਲ ਇਹ ਹੈ ਕਿ ਜਿਹੜੀ ਵੇਖੋ ਜੀ ਬੱਤੀ ਪ੍ਰਾਈਵੇਟ ਕਰਨ ਜਾ ਰਹੇ ਆ, ਜਿਹੜੀ ਬੱਤੀ ਪ੍ਰਾਈਵੇਟ ਕਰਨ ਜਾ ਰਹੇ ਆ, ਚਿੱਪ ਵਾਲੇ ਵੇਖੋ ਜੀ ਜਿਹੜੇ ਮੀਟਰ ਲਗਾ ਰਹੇ ਨੇ। ਤੇ ਉਸ ਤੋਂ ਇਲਾਵਾ ਕਹਿਣ ਦਾ ਮਤਲਬ ਹੋਰ ਵੀ ਬੱਤੀ ਪ੍ਰਾਈਵੇਟ ਕਰ ਰਹੇ ਨੇ, ਅਸੀਂ ਉਹ ਵੀ ਜਿਹੜੀ ਨਹੀਂ ਹੋਣ ਦੇਣੀ, ਜਿਹੜਾ ਸਾਡਾ ਮੇਨ ਇੱਥੇ ਮਸਤਕ ਆ। ਉਸ ਤੋਂ ਇਲਾਵਾ ਇੱਕ ਜਿਹੜੇ ਸ਼ੰਭੂ ਤੇ ਵੇਖੋ ਜੀ, ਸ਼ੰਭੂ ਬਾਰਡਰ ਤੇ ਜਿਹੜੇ ਲੋਕਾਂ ਦੀਆਂ ਟਰਾਲੀਆਂ ਸਰਕਾਰ ਨੇ, ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਨੇ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਜੀ ਕਿਸਾਨਾਂ ਦੀਆਂ, ਤੇ ਉਹਦਾ ਵੇਖੋ ਜੀ ਵਿੱਚ ਮੰਗਿਆ ਕਿ ਉਹਦਾ ਅਸੀਂ ਜੋ ਵੀ ਸਾਡਾ ਬਣਦਾ ਵਾ, ਸਾਡਾ ਨੁਕਸਾਨ ਹੋਇਆ ਉੱਥੇ ਤਿੰਨ ਤੋਂ ਸਾਢੇ ਤਿੰਨ ਕਰੋੜ ਰੁਪਈਏ ਦਾ, ਉਹਦੀ ਵਿੱਚੇ ਵੇਖੋ ਜੀ ਮੰਗ ਆ।
ਕੀ ਕਿਉਂ ਝੂਠ ਮਾਰੀ ਜਾਂਦਾ ਯਾਰ? ਮ- ਮਾਨ ਸਾਹਿਬ ਤਾਂ ਭੈਣ ਦਿੱਲੀ ਤੱਕ ਕਿਤੇ ਚੀਕਾਂ ਪਾਉਣ ਡੀਆਂ, ਕੇਜਰੀਵਾਲ ਸਾਹਿਬ ਕਹਿੰਦੇ ਜੀ ਮਾਨ ਸਾਹਿਬ ਨੇ ਤੀਹਾਂ ਦਿਨਾਂ 'ਚ ਹੀ ਸਾਰਾ ਕੁਝ ਕਰਤਾ।
ਵੇਖੋ ਜੀ, ਇਹਨਾਂ ਨੇ ਕਹਿਣ ਦਾ ਮਤਲਬ ਕਿ ਜਿਹੜੇ ਇਹਨਾਂ ਦੇ ਇੱਕ ਇੱਕ ਦੋ ਦੋ ਵਰਕਰ ਸੀ ਇਹਨਾਂ ਦੇ ਪਿੰਡ ਦੇ ਵਿੱਚ, ਸਿਰਫ ਇਹਨਾਂ ਨੇ ਵੇਖੋ ਜੀ ਉਹਨਾਂ ਨੂੰ ਚੈੱਕ ਦੇ ਦਿੱਤੇ ਆ, ਉਹ ਵੀ ਸਿਰਫ ਦੁਨੀਆ ਨੂੰ ਸੋਸ਼ਲ ਮੀਡੀਆ ਤੇ ਵਿਖਾਉਣ ਵਾਸਤੇ।
ਅੱਛਾ ਜੀ।
ਸਿਰਫ ਉਹਨਾਂ ਦਾ ਉਹਨਾਂ ਨੂੰ ਹੀ ਮੁਆਵਜ਼ਾ ਮਿਲਿਆ। ਜਿਹੜੇ ਆਮ ਕਿਸਾਨ ਨੇ ਵਿਚਾਰੇ, ਉਹਨਾਂ ਦੇ ਘਰ ਢਹਿ ਗਏ ਨੇ, ਡੰਗਰ ਵੱਛਾ ਵਿਚਾਰਿਆਂ ਦਾ ਰੁੜ ਗਿਆ ਵਾ, ਕੁਝ ਮਰ ਗਏ ਨੇ, ਉਹਨਾਂ ਨੂੰ ਵੇਖੋ ਜੀ ਕੁਛ ਨਹੀਂ ਮਿਲਿਆ। ਸਿਰਫ ਜਿਹੜੇ ਇਹਨਾਂ ਦੇ ਆਪਣੇ ਆਪਣੇ ਲੀਡਰ ਸੀ, ਪੰਚ ਸਰਪੰਚ, ਉਹਨਾਂ ਨੂੰ ਚੈੱਕ ਦੇ ਕੇ ਉਹਨਾਂ ਨੂੰ ਪਾਸ ਕਰਤਾ। ਆਮ ਜਿਹੜਾ ਕਿਸਾਨ ਆ ਉਹਨਾਂ ਨੂੰ ਕੁਛ ਨਹੀਂ ਜੀ ਮਿਲਿਆ।
ਮਤਲਬ ਕਹਿਣ ਦਾ ਭਾਵ ਖਾਨਾ ਪੂਰਤੀ ਕੀਤੀ ਗਈ।
ਬਿਲਕੁਲ ਜੀ, ਖਾਨਾ ਪੂਰਤੀ ਕੀਤੀ ਹੈ ਜੀ, ਬਿਲਕੁਲ ਖਾਨਾ ਪੂਰਤੀ ਕੀਤੀ ਜੀ।
ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਤੋਂ ਵੱਡੀ ਜਿਹੜੀ ਗੱਲ ਆ ਜੀ ਕਿ ਜਿਹੜੇ ਚਿੱਪ ਵਾਲੇ ਮੀਟਰ ਆ ਨਾ, ਜਦੋਂ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਬਿੱਲ ਆਉਣਾ ਵਾ ਤੇ ਇਹ ਬਿੱਲ ਸਾਡੇ ਕੋਲ ਨਹੀਂ ਦਿੱਤਾ ਜਾਣਾ।
ਠੀਕ।
ਤੇ ਜੇ ਪ੍ਰਾਈਵੇਟ ਮਹਿਕਮਾ ਹੋ ਗਿਆ ਤੇ ਨਾਲ ਮੁਲਾਜ਼ਮ ਵੀ ਜਾਂਦੇ ਰਹਿਣੇ ਆ।
ਤੇ ਇਹ ਇਕੱਲੀ ਧਿਰ, ਕੱਲਾ ਜਾਣੀ ਕਿ ਪੰਜਾਬ ਨਹੀਂ ਮਰਨਾ, ਨਾਲ ਇਹ ਸਾਰਾ ਹਿੰਦੁਸਤਾਨ ਨੂੰ ਬਹੁਤ ਵੱਡਾ ਧੱਕਾ ਵੱਜਣਾ ਵਾ।
ਜੀ।
ਦੂਜੇ ਨੰਬਰ ਤੇ ਜਿਹੜੀ ਰੰਧਾਵਾ ਸਾਹਿਬ ਗੱਲ ਕਰ ਰਹੇ ਨੇ ਹੜ੍ਹਾਂ ਦੀ, ਹੜ੍ਹਾਂ ਦੇ ਵਿੱਚ ਇਹ ਗੱਲ ਹੋਈ ਆ ਵੀ ਅੰਨਾ ਵੰਡੇ ਰੇੜੀਆਂ ਮੁੜ ਮੁੜ ਆਪਣਿਆਂ ਨੂੰ। ਇਹਨਾਂ ਨੇ ਆਪਣੇ ਕੋ ਦਸ ਪੰਜ ਦਸ ਘਰ ਪਿੰਡਾਂ 'ਚ ਚੁਣੇ ਆ, ਉਹਨਾਂ ਨੂੰ ਦੇਤਾ ਵਾ ਨੱਬੇ ਪਰਸੈਂਟ ਜਾਂ ਸੌ ਪਰਸੈਂਟ, ਤੇ ਬਾਕੀ ਜਿਹੜੀ ਆਮ ਜਨਤਾ ਜਿਹੜੀ ਰਹਿ ਗਈ ਉਹਨਾਂ ਨੂੰ ਕਿਸੇ ਨੂੰ ਪੱਚੀ ਪਰਸੈਂਟ ਮਿਲਿਆ, ਕਿਸੇ ਨੂੰ ਵੀਹ ਪਰਸੈਂਟ, ਕਿਸੇ ਨੂੰ ਕਿੱਲੇ ਦਾ ਦਸ ਹਜ਼ਾਰ, ਕਿਸੇ ਨੂੰ ਛੇ ਹਜ਼ਾਰ ਤੇ ਕਿਸੇ ਨੂੰ ਅੱਠ ਹਜ਼ਾਰ। ਉਹ ਵੀ ਐਵੇਂ ਖਾਨਾ ਪੂਰਤੀ ਹੋਈ ਆ, ਬਹੁਤ ਜ਼ਿਆਦਾ ਬੇਇਨਸਾਫੀ ਹੋਈ ਆ। ਤੇ ਰੇਤ ਵੀ ਬੰਦ ਕਰ ਰਹੇ ਨੇ, ਰੇਤ ਹੁਣ ਆਪਣੀ ਚਲਾ ਰਹੇ ਆ, ਕੰਡੇ ਇਹਨਾਂ ਨੇ ਆਪਣੇ ਚਲਾਤੇ ਨੇ, ਸਿਰਫ ਇਲੈਕਸ਼ਨ ਡੀਕਣ ਡੇ ਸੀ। ਤੇ ਸਰਾਸਰੀ ਧੱਕਾ ਹੋ ਰਿਹਾ ਵਾ। ਤੇ ਇਸੇ ਮੁੱਦਿਆਂ ਦੇ ਉੱਤੇ ਨਜ਼ਰ ਰੱਖਦੇ ਹੋਏ ਇਹ ਧਰਨਾ ਜਿਹੜਾ ਅੱਜ ਲਾ ਰਹੇ ਆ ਡੀਸੀ ਦਫ਼ਤਰ ਗਾੜੀ।
ਠੀਕ ਹੈ। ਐਗਜ਼ਾਮਪਲ ਦੇ ਤੌਰ ਤੇ ਵੀ ਭਾਜੀ ਲੋਕੀ ਪਹਿਲੋਂ ਪੈਸੇ ਪਵਾ ਕੇ ਆਉਂਦੇ, ਕਹਿੰਦੇ ਭਾਜੀ ਪੈਸੇ ਪਵਾ ਕੇ ਘਰ ਆਏ ਆ ਤਾਂ ਬਿਜਲੀ ਦਾ ਬਿੱਲ ਹੀ ਮੁੱਕ ਗਿਆ, ਜਿਹੜੇ ਖੇਤਰਾਂ 'ਚ ਇਹ ਕੰਮ ਹੋ ਰਿਹਾ।
ਇਹ ਤੇ ਇਹੀ ਸਾਈਂ ਜੀ, ਇਹ ਕੰਮ ਹੋਰ ਹੋ ਰਹੇ ਨੇ ਵੀ ਗੱਡੀਆਂ ਘਰ ਲੱਗੀਆਂ ਹੁੰਦੀਆਂ ਤੇ ਪੁਲਿਸ ਚਲਾਨ ਕੱਟ ਕੱਟ ਪਈ ਜਾਂਦੀ, ਉਹ ਵਿਚਾਰਿਆਂ ਨੇ ਖੜੀ ਨਹੀਂ ਕਿਤੇ, ਉਹ ਆਂਹਦੇ ਤੂੰ ਹੈਲਮਟ ਨਹੀਂ ਪਾਇਆ। ਲੋਕਾਂ ਨੇ ਇਹੋ ਕੰਮ ਹੋਣਾ ਵਾ ਵੀ ਉਹ ਮੀਟਰ ਘਰ ਨੂੰ ਤਾਲਾ ਲਾ ਕੇ ਕਿਤੇ ਬਾਹਰ ਗਏ ਹੋਣੇ ਆ ਤੇ ਅਗਲਿਆਂ ਨੇ ਐਡਾ ਲੰਮਾ ਬਿੱਲ ਘੱਲ ਦਿਆ ਕਰਨਾ ਵਾ ਵੀ
ਮਤਲਬ ਕਹਿਣ ਤੋਂ ਭਾਵ ਵੀ ਪੈਲੀ 'ਚ ਝੋਨਾ ਹੁੰਦਾ ਤਾਂ ਅੱਗ ਦਾ ਅੱਗ ਦਾ ਚਲਾਨ ਹੋਇਆ ਹੁੰਦਾ ਵੀ ਪੈਲੀ 'ਚ ਝੋਨਾ ਖੜਾ ਆ ਤੇ ਹਾਂਜੀ ਚਲਾਨ ਹੋ ਗਿਆ।
ਹਾਂ ਬਸ ਬਸ ਤੁਸੀਂ ਹਾਂਜੀ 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 ਤੇ ਅੱਗ ਲੱਗ ਵੀ ਗਈ ਆ ਜੀ।
ਵੇਖੋ ਭਾਜੀ, ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਕਿ ਜਦੋਂ ਮੀਟਰ ਲੱਗ ਗਏ ਬਿਜਲੀ ਵਾਲੇ, ਉਹ ਲੱਗਣੇ ਤਾਂ ਸਭ ਦੇ ਘਰ ਆ, ਇਕੱਲੇ ਕਿਸਾਨਾਂ ਦੇ ਜਾਂ ਪਿੰਡ 'ਚ ਤਾਂ ਲੱਗਣੇ ਨਹੀਂ।
ਬਿਲਕੁਲ ਬਿਲਕੁਲ।
ਤੇ ਉਹ ਲੋਕਾਂ ਨੂੰ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਨਾਲ ਹਲੇ ਨਹੀਂ ਖਲੋਤੇ?
ਉਹ ਇਹੋ ਹੀ ਅਸੀਂ ਸੁੱਤਿਆਂ ਨੂੰ ਜਗਾਉਣ ਡੇ ਆ, ਜਿਸ ਤਰ੍ਹਾਂ ਇੱਕ ਬੱਚਿਆਂ ਨੂੰ ਮਾਂ ਸਵੇਰੇ ਉਠਾਉਂਦੀ ਆ ਵੀ ਉੱਠ ਪੁੱਤ ਸਕੂਲੇ ਜਾ, ਅਸੀਂ ਇਹ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਹਲੇ ਟਾਈਮ ਜੀ ਉੱਠੋ, ਸੁੱਤਿਓ ਉੱਠੋ ਤੁਸੀਂ ਤੇ ਆਪਣਾ ਆਣ ਕੇ ਕੋਈ ਵਿਚਾਰ ਸੁਣੋ ਪੰਧੇਰ ਸਾਹਿਬ ਦੀ।
ਅੱਛਾ,
ਜਿੱਦਣ ਤੁਹਾਡੇ ਘਰ ਘਰ ਮੀਟਰ ਲੱਗ ਗਏ, ਜਿਹੜੇ ਬੜੇ ਬੜੇ ਤਿੰਨ ਤਿੰਨ ਟਨ ਦੇ ਏਸੀ ਲੱਗੇ ਨੇ, ਨਹੀਂ ਚੱਲਣੇ, ਫਰਿੱਜਾਂ ਨਹੀਂ ਚੱਲਣੀਆਂ। ਇਹ ਸੁੱਚ ਦੇ ਉੱਤੇ ਤੁਹਾਂ ਬੈਠੇ ਹੋਇਆ ਕਰਨਾ ਤੇ ਬਲਬ ਜਗਿਆ ਕਰੂ, ਸੁੱਚ ਦੇ ਉੱਤੇ ਉਸ ਵੇਲੇ ਬੰਦ ਕਰ ਦਿਆ ਕਰਨਾ। ਬਹੁਤ ਮਾੜੀ ਸਥਿਤੀ ਹੋਈ ਨੀ ਆ।
ਮਤਲਬ
ਇਹ ਇਹ ਸਰਕਾਰ ਚਾਹੁੰਦੀ ਆ ਵੀ ਇੱਥੋਂ ਛੱਡ ਕੇ ਭੱਜਣ, ਜ਼ਮੀਨਾਂ ਖੋਹੀਏ ਇਹਨਾਂ ਦੀਆਂ, ਬੜਾ ਕੁਛ ਉਹਨਾਂ ਸੋਚਿਆ ਹੋਇਆ। ਹਲੇ ਆਉਣ ਵਾਲੇ ਟਾਈਮ ਤੇ ਹੋਰ ਬਹੁਤ ਭਿਆਨਕ ਕਾਨੂੰਨ ਆ ਰਹੇ ਨੇ।
ਨਹੀਂ ਤੇ ਫਿਰ ਪੰਜਾਬ ਸਰਕਾਰ ਨੇ ਆਪਣਾ ਹਾਲ ਤਾਂ ਦੇਖ ਹੀ ਲਿਆ, ਹੁਣ ਕੀ ਬਣਿਆ ਮਜੂ।
ਨਹੀਂ, ਇਹ ਇਹ ਗੱਲਾਂ ਨੂੰ ਨਾ ਵੇਖੋ ਜੀ, ਇਹ ਤੇ ਇਹ ਤਾਂ ਤੁਹਾਨੂੰ ਦੱਸਿਆ ਅੱਗੇ ਵੀ ਫਰਵਰੀ ਮਾਰਚ ਆਉਣ ਦੀ ਦੇਰ ਆ ਤੇ ਸਰਕਾਰ ਤੇ ਖਤਮ ਹੋ ਗਈ ਆ ਜੀ।
ਅੱਛਾ ਜੀ,
ਇਹ ਤੇ ਸਰਕਾਰ ਤੁਸੀਂ ਵੇਖ ਲਿਆ ਵੀ ਢਾਈ ਸੌ ਵੋਟ ਤੇ ਆਪਣਾ ਧਾਰੀਵਾਲ ਸਾਹਿਬ ਆਪਣੇ ਪਿੰਡੋਂ ਹਾਰ ਗਏ ਆ, ਤੇ ਇਹਨਾਂ ਦੇ ਇੱਕ ਇੱਕ ਐਮਐਲਏ ਨਹੀਂ, ਪੰਜ ਛੇ ਐਮਐਲਏ ਆਪਣੇ ਜਿਹੜੇ ਘਰੋਂ ਹਾਰ ਰਹੇ ਆ, ਉਹ ਕਿਸੇ ਸਰਪੰਚ ਨੂੰ ਦਾਬਾ ਨਹੀਂ ਮਾਰ ਸਕਦੇ ਬਈ ਤੂੰ ਕਿਉਂ ਹਰਿਆ। ਅਗਲੇ ਨੇ ਆਖਣਾ ਵੀ ਤੂੰ ਵੀ ਤੇ ਪਿੰਡੋਂ ਹਰਿਆ ਹੀ ਆ ਭਾਈ, ਮੈਨੂੰ ਕੀ ਕਹਿ ਸਕਦਾ।
ਧੰਨਵਾਦ ਜੀ, ਧੰਨਵਾਦ ਜੀ।
The Daily India News. The Daily India News.